ਓਏ ਮਿੱਤਰਾ, ਮੈਨੂੰ ਸਭ ਪਤਾ ਵੈ, ਤੂੰ ਨੀ ਚੱਕਣ ਡਿਆ ਫੋਨ। ਆ ਤੈਨੂੰ ਲਾਇਆ ਆਖਰੀ ਫੋਨ ਅੱਜ, ਮੈਂ ਹੁਣ ਨੀ ਫੋਨ ਲਾਉਣਾ ਤੈਨੂੰ, ਠੀਕ ਹੈ?
ਪਰ ਮੈਨੂੰ ਤਾਂ ਫੋਨ ਵੀਰੇ।
ਹੁਣ ਫੇਰ ਮੈਂ ਤੇਰਾ ਕਰੂੰਗਾ ਨੁਕਸਾਨ ਤੇ ਫੇਰ ਮੈਂ ਤੈਨੂੰ ਪੁੱਛਾਂਗਾ, ਦੱਸ। ਨਾ ਨਾ, ਹੁਣ ਨੀ ਤੈਨੂੰ ਫੋਨ ਲਾਉਣਾ ਯਾਰ। ਲਈ ਫਿਰ ਤਾਂ ਨਾ ਥਾਰ ਗੱਡੀ ਐ, ਥਾਰ ਗੱਡੀ ਨੂੰ ਵੀ ਅੱਗ ਲਾਊਂਗਾ ਤੇ ਜਿਹੜਾ ਹੋਟਲ ਬਣਾਉਂਦੇ ਆ ਨਾ ਉਹਦੇ ਬਾਹਰ ਖਲੋਤਾ ਸਮਾਨ, ਉਹਨੂੰ ਵੀ ਸਾਰੇ ਨੂੰ ਅੱਗ ਲਾਊਂਗਾ ਤੇ ਤੇਰਾ ਵੀ ਨੁਕਸਾਨ ਕਰੂੰਗਾ। ਕੋਈ ਗੱਲ ਨਹੀਂ ਹੈ, ਤੂੰ ਨਾ ਚੱਕ ਮੇਰਾ ਫੋਨ, ਤੈਨੂੰ ਮੈਂ ਦੱਸਾਂਗਾ ਕਿ ਕਿੱਦਾਂ ਨਹੀਂ ਫੋਨ ਚੱਕੀਦਾ।
ਹਾਂਜੀ।
ਤੂੰ ਆਪ ਕਰੇਂਗਾ ਫੋਨ ਹੁਣ ਮੈਂ ਨਹੀਂ ਕਰਨਾ ਤੈਨੂੰ ਫੋਨ, ਤੂੰ ਫੋਨ ਕਰੇਂਗਾ ਮੈਨੂੰ।
ਤਸਵੀਰਾਂ ਅੰਮ੍ਰਿਤਸਰ ਦੇ ਮਜੀਠਾ ਰੋਡ ਇਲਾਕੇ ਦੀਆਂ ਨੇ, ਜਿੱਥੇ ਫਿਰੌਤੀ ਲਈ ਦਿੱਤੀਆਂ ਗਈਆਂ ਧਮਕੀਆਂ ਤੋਂ ਬਾਅਦ ਪੁਰਾਣੀਆਂ ਕਾਰਾਂ ਦੇ ਇੱਕ ਸ਼ੋਅਰੂਮ ਨੂੰ ਅੱਗ ਲਗਾ ਦਿੱਤੀ ਗਈ ਹੈ। ਪੀੜਤ ਦੇ ਮੁਤਾਬਕ ਦੀਵਾਲੀ ਵਾਲੇ ਦਿਨ ਤੋਂ ਹੀ ਉਸ ਨੂੰ ਲਗਾਤਾਰ ਵਿਦੇਸ਼ੀ ਨੰਬਰਾਂ ਤੋਂ ਫਿਰੌਤੀ ਲਈ ਧਮਕੀ ਭਰੀਆਂ ਕਾਲਾਂ ਆ ਰਹੀਆਂ ਸਨ। ਧਮਕੀਆਂ ਦੇਣ ਵਾਲੇ ਵਿਅਕਤੀ ਨੇ ਆਪਣਾ ਨਾਮ ਅਮਨ ਗੋਤਾ ਦੱਸਿਆ ਸੀ ਤੇ ਉਹ ਲਗਭਗ 50 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕਰ ਰਿਹਾ ਸੀ। ਪੀੜਤ ਨੇ ਦੱਸਿਆ ਹੈ ਕਿ 14 ਤਰੀਕ ਨੂੰ ਆਈ ਆਖਰੀ ਕਾਲ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਸੀ ਕਿ ਜੇ ਪੈਸੇ ਨਾ ਦਿੱਤੇ ਤਾਂ ਘਰ ਦੇ ਬਾਹਰ ਖੜੀਆਂ ਗੱਡੀਆਂ ਤੇ ਤਿਆਰ ਹੋ ਰਹੇ ਰੈਸਟੋਰੈਂਟ ਨੂੰ ਅੱਗ ਲਾ ਦਿੱਤੀ ਜਾਵੇਗੀ। ਧਮਕੀ ਦੇ ਮੁਤਾਬਕ ਹੀ ਬਾਅਦ ਵਿੱਚ ਇਸ ਘਟਨਾ ਨੂੰ ਸੱਚਮੁੱਚ ਅੰਜਾਮ ਦੇ ਦਿੱਤਾ ਗਿਆ। ਇਸ ਨਾਲ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਦੂਜੇ ਪਾਸੇ ਪੁਲਿਸ ਵੱਲੋਂ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਦੀ ਭਾਲ ਲਈ ਛਾਪੇਮਾਰੀ ਵੀ ਜਾਰੀ ਹੈ।
ਦਰਖਾਸਤ ਕਰਾਇਆ, ਫਾਇਦਾ ਹੋਇਆ ਕੋਈ ਦਰਖਾਸਤ ਕਰਾਉਣ ਦਾ?
ਕਿਹੜੀ ਦਰਖਾਸਤ ਦਾ? ਹੈਲੋ।
ਪਛਾਣਿਆ ਨੀ ਕੌਣ ਬੋਲਣ ਡਿਆ? ਅਮਨ ਬੋਲਣ ਡਿਆ ਮੈਂ ਗੋਤਾਂ ਵਾਲਾ।
ਨਹੀਂ ਵੀਰੇ, ਮੈਂ ਪਛਾਣ, ਅੱਛਾ ਠੀਕ, ਹਾਂਜੀ ਹਾਂਜੀ ਵੀਰ ਜੀ।
ਮੈਂ ਕਿਹਾ ਫਾਇਦਾ ਤੇ ਤੈਨੂੰ ਕੋਈ ਨਹੀਂ ਹੋਣਾ, ਮੈਂ ਪੁਲਿਸ ਪਲਸ ਕੋ ਜਾਣ ਦਾ ਨਹੀਂ ਕੋਈ ਫਾਇਦਾ ਹੈਗਾ ਵਾ, ਤੂੰ ਪੁਲਿਸ ਕੋ ਭੱਜਾ ਫਿਰਨ ਡਿਆ ਵਾ, ਇਹ ਚ ਤੇਰਾ ਨੁਕਸਾਨ ਹੈ।
ਨਾ ਵੀਰੇ, ਮੈਂ ਤੇ ਗਿਆ ਹੀ ਨਹੀਂ ਪੁਲਿਸ ਦੇ ਕੋਲ, ਤੁਹਾਨੂੰ ਕਿਹਨੇ ਕਹਿਤਾ ਗਿਆ ਵਾਂ?
ਓਏ ਮਿੱਤਰਾ, ਮੈਨੂੰ ਸਭ ਪਤਾ ਵੈ, ਤੂੰ ਨੀ ਚੱਕਣ ਡਿਆ ਫੋਨ। ਆ ਤੈਨੂੰ ਲਾਇਆ ਆਖਰੀ ਫੋਨ ਅੱਜ, ਮੈਂ ਹੁਣ ਨੀ ਫੋਨ ਲਾਉਣਾ ਤੈਨੂੰ, ਠੀਕ ਹੈ?
ਪਰ ਮੈਨੂੰ ਤਾਂ ਫੋਨ ਵੀਰੇ।
ਹੁਣ ਫੇਰ ਮੈਂ ਤੇਰਾ ਕਰੂੰਗਾ ਨੁਕਸਾਨ ਤੇ ਫੇਰ ਮੈਂ ਤੈਨੂੰ ਪੁੱਛਾਂਗਾ, ਦੱਸ। ਨਾ ਨਾ, ਹੁਣ ਨੀ ਤੈਨੂੰ ਫੋਨ ਲਾਉਣਾ ਯਾਰ। ਲਈ ਫਿਰ ਤਾਂ ਨਾ ਥਾਰ ਗੱਡੀ ਐ, ਥਾਰ ਗੱਡੀ ਨੂੰ ਵੀ ਅੱਗ ਲਾਊਂਗਾ ਤੇ ਜਿਹੜਾ ਹੋਟਲ ਬਣਾਉਂਦੇ ਆ ਨਾ ਉਹਦੇ ਬਾਹਰ ਖਲੋਤਾ ਸਮਾਨ, ਉਹਨੂੰ ਵੀ ਸਾਰੇ ਨੂੰ ਅੱਗ ਲਾਊਂਗਾ ਤੇ ਤੇਰਾ ਵੀ ਨੁਕਸਾਨ ਕਰੂੰਗਾ। ਕੋਈ ਗੱਲ ਨਹੀਂ ਹੈ, ਤੂੰ ਨਾ ਚੱਕ ਮੇਰਾ ਫੋਨ, ਤੈਨੂੰ ਮੈਂ ਦੱਸਾਂਗਾ ਕਿ ਕਿੱਦਾਂ ਨਹੀਂ ਫੋਨ ਚੱਕੀਦਾ।
ਹਾਂਜੀ।
ਤੂੰ ਆਪ ਕਰੇਂਗਾ ਫੋਨ ਹੁਣ ਮੈਂ ਨਹੀਂ ਕਰਨਾ ਤੈਨੂੰ ਫੋਨ, ਤੂੰ ਫੋਨ ਕਰੇਂਗਾ ਮੈਨੂੰ। ਤੈਨੂੰ ਮੈਂ ਦੱਸ ਦਿੰਦਾ ਵਾ ਕਿ ਕਿੱਦਾਂ ਚੱਲੀਦਾ ਵਾ।
ਅੱਛਾ। ਹਾਂ।
ਤੂੰ ਭੱਜਣਾ ਜਿਹੜੀ ਪੁਲਿਸ ਕੋ ਭੱਜਣਾ, ਜਿੱਥੇ ਭੱਜਣਾ ਭੱਜਣਾ, ਤੈਨੂੰ ਕੋਈ ਨਹੀਂ ਬਚਾ ਸਕਦਾ। ਅਗਲੇ ਪਹਿਲੇ ਕਿੰਨੇ ਕੁ ਬਚਾ ਲਏ ਪੁਲਿਸ ਨੇ, ਜਿਹੜਾ ਤੈਨੂੰ ਬਚਾ ਲੂ ਪੁਲਿਸ? ਬਚਾ ਲੂ ਤੈਨੂੰ ਪੁਲਿਸ?
ਨਹੀਂ, ਪੁਲਿਸ ਨੇ ਤਾਂ ਕੀ ਬਚਾਉਣਾ ਏ।
ਤੈਨੂੰ ਮੈਂ ਉੱਦਣ ਹੀ ਕਿਹਾ ਸੀ ਕਿ ਬਹਿ ਕੇ ਗੱਲ ਕਰ ਲੈ, ਬਹਿ ਕੇ ਗੱਲ ਮੁੱਕਣੀ ਹੈ, ਭੱਜ ਭੁੱਜ ਕੇ ਗੱਲ ਨਹੀਂ ਤੇਰੀ ਮੁੱਕਣੀ ਕਿਤੇ ਵੀ।
ਹੂੰ। ਅੱਛਾ।
ਜਿਨ੍ਹਾਂ ਨੂੰ ਮੈਂ ਫੋਨ ਲਾਏ, ਮੈਂ ਪੈਸੇ ਲਏ ਆ, ਇਹ ਨਾ ਸੋਚੀ ਕਿ ਖਰੇ ਉਹਦਾ ਤੈਨੂੰ ਫੋਨ ਲਾਤਾ ਤੇ ਹਵਾ 'ਚ ਹੀ ਹੈ।
ਹਾਂ ਹਾਂ।
ਤੇ ਜੇ ਤੂੰ ਚਾਹੁੰਦਾ ਮੈਂ ਕਿ ਹਾਂ ਵੀ ਕੁਛ ਕਰਨਾ ਕਰਕੇ ਕਰਕੇ ਦੱਸੋ ਤੇ ਤੈਨੂੰ ਕਰਕੇ ਦਿਖਾ ਦਿੰਦੇ ਆ।
ਹੂੰ। ਮੇਰੀ ਗੱਲ ਸੁਣ ਛੋਟੇ ਵੀਰ, ਚੱਲ ਤੈਨੂੰ ਮੇਰੇ ਬਾਰੇ ਜੋ ਤੈਨੂੰ ਕਿਸੇ ਨੇ ਕਿਹਾ ਵਾ ਨਾ ਕਿ ਏਦਾਂ ਵਾ ਕਿ ਜੇ ਕੀ ਹੈ, ਮੇਰਾ ਵੀਰ ਪਹਿਲੋਂ ਕਰਾ ਲਾ, ਇਹੋ ਜੀ ਕੋਈ ਗੱਲ ਨਹੀਂ।
ਹਾਂ ਹਾਂ ਹਾਂ।
ਜੇ ਇਹੋ ਜੀ ਤੈਨੂੰ ਕਹਿਣ ਦੇ ਕਿ ਹਾਂ ਵੀ ਆਹ ਵਾ, ਜੇ ਇਹੋ ਜੀ ਗੱਲ ਹੀ ਕੋਈ ਨਹੀਂ ਹੈਗੀ।
ਮੈਂ ਤੂੰ ਨਾ ਉਹ ਤੇ ਤੁਹਾਡਾ ਸਾਰਿਆਂ ਦਾ ਇਹੋ ਹਾਲ, ਜਦੋਂ ਪਹਿਲੇ ਤੁਸੀਂ ਕਹਿੰਦੇ ਹੁੰਦੇ ਨਾ, ਪਹਿਲੇ ਤੁਹਾਡੇ ਸਾਰੇ ਬੰਦਿਆਂ ਦਾ ਇਹ ਹਾਲ, ਤੁਸੀਂ ਕਹਿਣਾ ਸਾਡੇ ਕੋਲ ਹੈ ਨਹੀਂ ਹੈ, ਬਾਅਦ ਚ ਤੁਹਾਡੇ ਕੋਲ ਨਿਕਲ ਵੀ ਆਉਣੇ।
ਕਿ ਇਹਨੂੰ ਤੈਨੂੰ ਪੁੱਠੀ ਇਨਫੋਰਮੇਸ਼ਨ ਇਹਨੇ ਝੂਠੀ ਦੇਤੀ ਮੇਰਾ ਵੀਰ।
ਜਦੋਂ ਨੁਕਸਾਨ ਹੁੰਦਾ ਨਾ, ਫਿਰ ਤੁਸੀਂ ਆਪੇ ਕੱਢ ਕੇ ਦੇਣੇ ਆ।
ਮੈਂ ਕਿਹਾ ਨਾ ਛੋਟੇ ਵੀਰ, ਨੁਕਸਾਨ ਦੀ ਪਹਿਲੋਂ ਮੇਰੀ ਗੱਲ ਸੁਣ ਲੈ ਛੋਟੇ ਵੀਰ।
ਤੂੰ ਏਦਾਂ ਨਹੀਂ ਦੇਣੇ ਆ, ਕੋਈ ਚੱਕਰ ਨਹੀਂ, ਮੈਨੂੰ ਪਤਾ ਕਿੱਦਾਂ ਦੇਣੇ ਆ। ਕੋਈ ਗੱਲ ਨਹੀਂ ਹੈ, ਉਹ ਤੇਰੇ ਘਰ ਦਾ ਕਿਹੜਾ ਪਤਾ ਨਹੀਂ ਹੈ, ਫਾਟਕ ਤੋਂ ਪਿੱਛੇ ਤੇਰਾ ਘਰ ਹੀ ਹੈ, ਸੱਜੇ ਹੱਥ ਗਲੀ 'ਚ ਗਿੱਲ ਨਿਵਾਸ ਵਾਲਾ ਘਰ ਤੇਰਾ ਹੀ ਹੈ ਨਾ। ਕੋਈ ਗੱਲ ਨਹੀਂ ਹੈ, ਤੈਨੂੰ ਮੈਂ ਦੱਸ ਦਿੰਦਾ ਫਿਰ ਕਿਹੜੇ ਭਾਅ ਵਿਕਦੀ ਆ ਹੁਣ।
ਹਾਂਜੀ ਹਾਂਜੀ।
ਤੂੰ ਭੱਜ ਕਿੱਥੇ ਭੱਜਣਾ ਵਾ, ਤੈਨੂੰ ਮੈਂ ਦੱਸਦਾ ਹੁਣ।
ਅੱਛਾ।
ਤੂੰ ਲਾਹ ਦੌੜ ਕਿੱਥੇ ਲਾਉਣੀ ਹੈ, ਤੈਨੂੰ ਮੈਂ ਕਹਿਣਾ ਗੱਲ ਬਹਿ ਕੇ ਮੁਕਾ ਲੇਗਾ, ਵਧੀਆ ਗੱਲ ਹੈ।
ਹਾਂ
ਨੁਕਸਾਨ ਵੀ ਕਰਾਉਣਾ ਤੂੰ ਤੇ ਪੈਸੇ ਵੀ ਦੇਣੇ ਤੂੰ, ਇਹ ਤੈਨੂੰ ਮੈਂ ਦੱਸਦਾ ਵਾ।
ਹਾਂ।
ਤੇ ਮੈਂ ਤੈਨੂੰ ਇਹ ਗੱਲ ਦੱਸ ਦਿੰਦਾ ਵਾ, ਛੱਡੇ ਪਹਿਲਾਂ ਨਹੀਂ ਛੱਡਣਾ ਤੈਨੂੰ ਵੀ। ਤੇ ਜੇ ਮੈਂ ਨੁਕਸਾਨ ਕੀਤਾ, ਮੈਂ ਇਹ ਨਹੀਂ ਕਰਨਾ ਕਿ ਗੋਲੀਆਂ ਮਾਰ ਕੇ ਛੱਡ ਦੂੰ, ਮੈਂ ਮਾਰ ਦੇਣਾ ਤੈਨੂੰ। ਤੇ ਤੂੰ ਮਰੇਗਾ ਤੇ ਹੋਰਾਂ ਨੇ ਬਥੇਰਿਆਂ ਨੇ ਪੈਸੇ ਦੇ ਦੇਣੇ ਮੈਨੂੰ, ਤੇ ਮੈਂ ਮਾਰ ਦੇਣਾ ਤੈਨੂੰ, ਇਹ ਗੱਲ ਦੱਸਦਾ ਮੈਂ।
ਅੱਛਾ।
ਆ ਤੈਨੂੰ ਮੈਂ ਆਖਰੀ ਫੋਨ ਲਾਇਆ ਮੈਂ, ਸੋਚ ਵਿਚਾਰ ਕੇ ਜੇ ਤੇਰਾ ਫੋਨ ਆ ਜਾਊਗਾ ਤੇ ਠੀਕ ਆ, ਜੇ ਤੇਰਾ ਨਾ ਫੋਨ ਆਇਆ ਨਾ, ਫਿਰ ਮੈਂ ਆਪ ਹੀ ਆਊਂਗਾ ਹੁਣ ਤੇਰੇ ਕੋਲ।
ਹਾਂ। ਅੱਛਾ। ਹੂੰ।
ਠੀਕ ਹੈ, ਹੋਇਆ ਤਗੜਾ ਤੂੰ ਹੁਣ।
ਅੱਛਾ। ਮੇਰੀ ਗੱਲ ਸੁਣ ਵੀਰ, ਤੈਨੂੰ ਇਨਫੋਰਮੇਸ਼ਨ ਗਲਤ ਦੇਣ ਡਿਆ ਕੋਈ ਜਿਹੜਾ ਦੇਣ ਡਿਆ, ਇਹ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ।
ਓਕੇ ਹੋ ਗਿਆ, ਦੱਸ ਦਿੰਦੇ ਆ ਕਿਹੜੇ ਭਾਅ ਵੇਚਣੀ ਆ। ਹਾਂ ਠੀਕ ਹੈ, ਓਕੇ ਹੈ, ਓਕੇ ਹੈ।
ਹੈਂ।
ਕੱਟ ਇਹਦਾ ਫੋਨ ਯਾਰ, ਇਹਦਾ ਫੋਨ ਕੱਟ ਇਹਦਾ, ਇਹਨੂੰ ਦੱਸਦੇ ਆ ਕਿਹੜੇ ਭਾਅ ਵਿਕਦੀ। ਫੋਨ ਕੱਟ ਇਹਦਾ।
ਹਾਂਜੀ, ਕੀ ਮਾਮਲਾ ਹੋਇਆ ਜੀ ਤੁਹਾਡੇ ਜਿਹੜੇ
ਸਰ ਜੀ, ਮਾਮਲਾ ਇਸ ਤਰ੍ਹਾਂ ਹੈ ਕਿ ਮਾਮਲਾ ਪਹਿਲੇ ਦਿਨ ਸ਼ੁਰੂ ਹੁੰਦਾ ਹੈ ਦੀਵਾਲੀ ਵਾਲੇ ਦਿਨ ਤੋਂ, ਜਿੱਦਣ ਮੈਨੂੰ ਪਹਿਲੇ ਦਿਨ ਫੋਨ ਆਉਂਦਾ ਹੈ।
ਕੀ ਆਂਦਾ ਫੋਨ?
ਫੋਨ ਇਹ ਸੀ ਆਉਂਦਾ ਸੀਗਾ ਕਿ ਤੁਸੀਂ 50 ਲੱਖ ਰੁਪਈਆ ਸਾਨੂੰ ਦਿਓ। ਫਿਰੌਤੀ ਮੰਗੀ ਸੀ ਉਹਨਾਂ ਨੇ, ਥ੍ਰੈਟ ਦਿੱਤੀ ਸੀ ਕਿ ਤੈਨੂੰ ਮਾਰ ਦਾਂਗੇ, ਤੇਰਾ ਨੁਕਸਾਨ ਕਰਾਂਗੇ ਅਸੀਂ। ਦੀਵਾਲੀ ਵਾਲੇ ਦਿਨ ਆਇਆ ਸੀਗਾ। ਮੈਂ ਮੁੜ ਕੇ ਬਾਅਦ 'ਚ ਅਗਲੇ ਦਿਨ ਇੱਥੇ ਥਾਣੇ ਦਰਖਾਸਤ ਦੇ ਦਿੱਤੀ ਆਪਣੇ ਆਣ ਕੇ।
ਕਿਸੇ ਖਾਸ ਬੰਦੇ ਦਾ ਨਾਂ ਲਿੱਤਾ ਹੋਵੇ ਉਹਨੇ?
ਹਾਂਜੀ, ਉਹਨਾਂ ਨੇ ਨਾਂ ਲਿਆ ਸੀ ਅਮਨ ਗੋਤਾ, ਆਪਣਾ ਨਾਮ ਦੱਸਣ ਡਿਆ ਸੀਗਾ ਕਿ ਬਟਾਲੇ ਮੈਂ 3 ਮਰਡਰ ਕੀਤੇ, ਮੈਂ ਉਹ ਬੋਲਦਾ ਵਾਂ, ਅਮਨ ਗੋਤਾ। ਅਤੇ ਉਹ ਤੋਂ ਬਾਅਦ ਉਹਨਾਂ ਨੇ ਚਲੋ 2-4 ਦਿਨ ਮੈਨੂੰ ਟਾਈਮ ਲੱਗਿਆ, ਮੇਰੇ ਕੋਲ ਫੋਨ ਲਾਉਂਦੇ ਰਹੇ, ਮੈਂ ਫੋਨ ਪਿਕ ਨਹੀਂ ਕੀਤੀ ਉਹਨਾਂ ਦੀ। ਫਿਰ 14 ਤਰੀਕ ਨੂੰ ਲਾਸਟ ਮੰਥ ਮੈਨੂੰ ਕਾਲ ਆਈ ਆ ਕਿ ਹੁਣ ਤੈਨੂੰ ਅਸੀਂ ਲਾਸਟ ਫੋਨ ਲਾਉਣਾ ਸੀ, ਅਸੀਂ ਲਾਤਾ ਹੈ, ਜੇ ਤੂੰ ਪੈਸੇ ਨਾ ਦਿੱਤੇ ਸਾਨੂੰ ਤਾਂ ਅਸੀਂ ਤੇਰਾ ਨੁਕਸਾਨ ਕਰਾਂਗੇ, ਜਿਹੜੀਆਂ ਗੱਡੀਆਂ ਤੇਰਾ ਰੈਸਟੋਰੈਂਟ ਬੰਦ ਆ ਉਹਨੂੰ ਵੀ ਅੱਗ ਲਾਵਾਂਗੇ, ਜਿਹੜੀਆਂ ਬਾਹਰ ਤੇਰੇ ਵਹੀਕਲ ਖੜ੍ਹੇ ਉਹਨਾਂ ਨੂੰ ਵੀ ਅੱਗ ਲਾਵਾਂਗੇ।
ਉਹਨਾਂ ਸਭ ਪਤਾ ਸੀ ਉਹਨਾਂ ਨੂੰ?
ਸਭ ਪਤਾ ਸੀ ਉਹਨਾਂ ਨੂੰ। ਮੇਰੇ ਘਰ ਦੀ ਡਿਟੇਲ ਵੀ ਵੋਇਸ ਰਿਕਾਰਡ ਤੁਹਾਨੂੰ ਮੈਂ ਸੈਂਡ ਕੀਤੀ, ਉਹ 'ਚ ਸਾਰੀ ਕੁਝ ਡਿਟੇਲ ਉਹਨਾਂ ਦੱਸੀ, ਇੱਥੇ ਤੇਰਾ ਘਰ ਹੈ, ਇੱਥੋਂ ਤੂੰ ਆਉਂਦਾ ਆ, ਤੇਰੇ ਕੋਲ ਗੱਡੀ ਹੈ, ਇੱਦਾਂ ਦਾ ਤੇਰਾ ਕਾਰੋਬਾਰ ਹੈ, ਸਾਰੀ ਡਿਟੇਲ ਉਹਨਾਂ ਕੋਲ ਸੀਗੀ ਪਹਿਲਾਂ ਹੀ। ਕੱਲ੍ਹ ਰਾਤ ਨੂੰ ਮੈਂ ਰੋਟੀ ਖਾ ਰਿਹਾ ਸੀਗਾ ਘਰੇ, 9:30 ਵਜੇ ਦਾ ਟਾਈਮ ਹੋਣਾ, ਇੱਕ ਬੁਲਟ ਅਤੇ ਇੱਕ ਸਪਲੈਂਡਰ ਦੇ ਉੱਤੇ ਤਿੰਨ ਤਿੰਨ ਜਾਣੇ ਚੜ੍ਹ ਕੇ ਆਏ ਨੇ ਘਰ ਦੇ ਲਾਗੇ। ਪਹਿਲਾਂ ਉਹਨਾਂ ਨੇ ਮਾੜਾ ਮੋਟਾ ਰੈਕੀ ਜਿਹੀ ਕੀਤੀ ਹੈ ਕਿ ਕੌਣ ਹੈਗਾ ਉੱਥੇ ਕੌਣ ਨਹੀਂ। ਸਿਕਿਉਰਿਟੀ ਗਾਰਡ ਸੀਗਾ ਰਾਤ ਸਿਰਫ ਇਕੱਲਾ ਉੱਥੇ। ਉਹ ਤੋਂ ਬਾਅਦ ਉਹਨਾਂ ਨੇ ਵੇਖ ਕੇ ਇੱਕਦਮ ਆਣ ਕੇ ਤਾਬੜਤੋੜ ਉਹਨਾਂ ਨੇ ਪੈਟਰੋਲ ਸੁੱਟੇ ਨੇ ਗੱਡੀਆਂ ਦੇ ਉੱਤੇ, ਗੱਡੀਆਂ ਦੇ ਉੱਤੇ ਅੱਗ ਲਾ ਤੀ ਅਤੇ ਤੋੜ ਭੰਨ ਕਰਨੀ ਸ਼ੁਰੂ ਕਰ ਦਿੱਤੀ ਹੈ।
ਕੋਈ ਹੋਰ ਕੁਝ ਬੋਲੇ ਹੋਣ ਜਾਂ ਗੋਲੀ ਚਲਾਈ ਹੋਵੇ?
ਬਹੁਤ ਕੁਝ ਬੋਲੇ ਨੇ ਵਿੱਚ, ਸਭ ਵੋਇਸ ਰਿਕਾਰਡ ਉਹਦੇ ਵਿੱਚ ਹੈਗਾ ਨੇ, ਗਾਲਾਂ ਕੱਢਣ ਡਏ ਨੇ।
ਗੋਲੀ ਚਲਾਈ ਕੋਈ?
ਗੋਲੀ ਦਾ ਵੀ ਕਹਿਣ ਡਏ ਨੇ ਕਿ ਜੋ ਚਲੋ ਜਿੱਦਾਂ ਤੋੜ ਭੰਨ ਕਰਨ ਡਏ ਸੀ, ਗੋਲੀ ਦੀ ਆਵਾਜ਼ ਦੇ ਵਿੱਚ ਪਤਾ ਨਹੀਂ ਲੱਗਾ ਸਾਨੂੰ, ਪਰ ਇੱਕ ਗੱਲ ਉਹ ਕਹਿੰਦੇ ਰਹੇ ਨੇ ਬਾਰ-ਬਾਰ ਕਿ ਗੋਲੀ ਮਾਰ, ਸੰਦ ਕੱਢ ਤੇ ਗੋਲੀ ਮਾਰ ਇਹਨਾਂ ਦੇ। ਇੰਨੀ ਗੱਲ ਉਹ ਵੋਇਸ ਰਿਕਾਰਡ ਦੇ ਵਿੱਚ ਕਲੀਅਰਲੀ ਆ ਰਹੀ ਹੈ ਕਿ ਹਾਂ ਵੀ ਗੋਲੀ ਦੀ ਉਹਨਾਂ ਨੇ ਗੱਲ ਕਹੀ ਹੈ। ਬਾਕੀ ਅੱਗ ਲਾ ਕੇ ਤੇ ਮੁੜ ਕੇ ਬਾਅਦ ਚ ਗਾਲਾਂ ਗੂਲਾਂ ਕੱਢ ਕੇ ਤੇ ਭੱਜ ਗਏ ਨੇ।
ਨਹੀਂ, ਤੁਸੀਂ ਦੀਵਾਲੀ ਤੋਂ ਬਾਅਦ ਦੀ ਇਹ ਦਰਖਾਸਤ ਦਿੱਤੀ ਹੈ, ਕੋਈ ਅਸਰ ਨਹੀਂ ਆਇਆ?
ਹਾਂਜੀ, ਨਹੀਂ ਕੁਛ ਨਹੀਂ ਹੋਇਆ ਸਰ, ਉਸ ਦਰਖਾਸਤ 'ਤੇ ਕੋਈ ਕਾਰਵਾਈ ਨਹੀਂ ਹੋਈ। ਮੈਂ ਨੰਬਰ ਵੀ ਦਿੱਤੇ ਜਿਹੜੇ VIP number ਬਾਹਰ ਦੇ ਸੀਗੇ, ਆਪਣੇ ਬਾਹਰੋਂ ਕਾਲ ਆਉਣ ਡਈ ਸੀ, ਉਹ ਨੰਬਰ ਇਹਨਾਂ ਨੂੰ ਮੈਂ ਨੋਟ ਕਰਾਏ ਸੀਗੇ। 2-3 ਨੰਬਰ ਸੀ, ਇੱਕ ਪੁਰਤਗਾਲ ਦਾ ਆ ਰਿਹਾ ਸੀ, ਇੱਕ ਜਰਮਨੀ ਦਾ ਸੀ, ਇੱਕ USA ਦਾ ਸੀਗਾ। ਉਹ ਤਿੰਨੇ ਨੰਬਰ ਇਹਨਾਂ ਨੂੰ ਨੋਟ ਕਰਾ ਦਿੱਤੇ ਸੀ, ਪਰ ਕੋਈ ਖਾਸੀ ਕਾਰਵਾਈ ਉਸ ਚੀਜ਼ ਦੇ ਉੱਤੇ ਹੋਈ ਨਹੀਂ।
ਕੀ ਲੱਗਦਾ ਤੁਹਾਨੂੰ?
ਹੁਣ ਸਰ ਇਹਨਾਂ ਦੇ ਉੱਤੇ ਹੀ ਕਾਰਵਾਈ ਕਰਨ 'ਤੇ ਪਤਾ ਲੱਗੇਗਾ ਕੌਣ ਹੈ, ਕੀ ਹਿਸਾਬ ਕਿਤਾਬ ਹੈ, ਕਿੰਨੇ ਭੇਜ ਦਿੱਤਾ ਹੈ ਕਾਰੋਬਾਰ ਦਾ, ਅਤੇ ਹੁਣ ਇਹਨਾਂ ਨੂੰ ਪਤਾ, ਇਨਵੈਸਟੀਗੇਸ਼ਨ ਕਰਨਗੇ ਤਾਂ ਪਤਾ ਲੱਗੇਗਾ ਕੀ ਹਿਸਾਬ ਕਿਤਾਬ।
ਪਹਿਲਾਂ ਨਹੀਂ ਕੀਤੀ ਇਹਨਾਂ ਨੇ ਉਦੋਂ ਕੀ ਸਮਝਦੇ ਹੋ?
ਉਹਦੇ ਹੁਣ ਸਰ ਇਹਨਾਂ ਦੇ ਉੱਤੇ ਹੀ ਹੈ, ਕਿਉਂ ਨਹੀਂ ਕੀਤੀ ਇਹਨਾਂ ਨੇ, ਤੇ ਹੁਣ ਇਹਨਾਂ ਦਾ ਦੱਸਣਗੇ ਕਿ ਕਿਉਂ ਨਹੀਂ ਕੀਤੀ।
ਕੀ ਮੰਗ ਕਰਦੇ?
ਮੈਂ ਤਾਂ ਬਥੇਰੇ ਤਰਲੇ ਕੱਢਦਾ ਰਿਹਾ ਇਹਨਾਂ ਦੇ।
ਕੀ ਮੰਗ ਕਰਦੇ?
ਮੰਗਦੀ ਹੈ ਕਾਰਵਾਈ ਕਰਨ, ਆਪਣੀ ਇਨਵੈਸਟੀਗੇਟ ਕਰਨ ਪ੍ਰੋਪਰ, ਜਿਹੜੇ ਦੋਸ਼ੀ ਨੇ ਉਹ ਫੜੇ ਜਾਣ।
ਇਹ ਲੱਗਦਾ ਦੁਬਾਰਾ ਫਿਰ ਇਹੋ ਜਿਹੀ ਕਾਰਵਾਈ ਹੋਏਗੀ?
ਕਰਨਗੇ ਜ਼ਰੂਰ, ਕਹਿ ਕੇ ਗਏ ਨੇ ਵੋਇਸ ਰਿਕਾਰਡ 'ਤੇ ਲਾਸਟ ਉਹਨਾਂ ਨੇ ਗੱਲ ਕਹੀ ਹੈ ਕਿ ਪੁੱਤ ਪਹਿਲੋਂ ਤੇ ਸਾੜਾਂਗੇ, ਮੁੜ ਕੇ ਤੇਰੇ ਗੋਲੀਆਂ ਮਾਰਾਂਗੇ।
ਕਿੰਨੀਆਂ ਗੱਡੀਆਂ ਦਾ
ਆਂਦੇ ਜੇ ਤੂੰ ਨਾ ਦਿੱਤੇ ਕੋਈ ਨਹੀਂ, ਤੇਰੇ ਜਦੋਂ ਗੋਲੀਆਂ ਵੱਜਣਗੀਆਂ ਤੇ ਜਿਹੜੇ ਦੂਜੇ ਨੇ ਹੋਰਾਂ ਨੇ ਬਥੇਰੇ ਨੇ ਪੈਸੇ ਦੇ ਦੇਣੇ ਨੇ।
ਕਿੰਨੀਆਂ ਗੱਡੀਆਂ ਹੋਈਆਂ?
ਕਿੰਨੀਆਂ ਗੱਡੀਆਂ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਸਰ ਮੇਰੀਆਂ 2 ਗੱਡੀਆਂ ਸਾੜ ਗਏ ਨੇ ਤੇ ਚਵਾਂ ਗੱਡੀਆਂ ਦੇ ਸ਼ੀਸ਼ੇ ਤੇ ਗਾੜੀਆਂ ਸ਼ੋਆਂ ਸਾਰੀਆਂ ਭੰਨ ਗਏ ਨੇ। ਦੋ ਦੇ ਕੰਪਲੀਟਲੀ ਪੂਰੀਆਂ ਕੋਲੇ ਹੀ ਕਰ ਦਿੱਤੀਆਂ ਨੇ, ਸਾੜ ਹੀ ਦਿੱਤੀਆਂ ਨੇ।
ਸਾੜ ਕਿੰਨਾ ਕੁ ਨੁਕਸਾਨ ਸਮਝਦੇ
8 ਕੁ ਲੱਖ ਦਾ ਨੁਕਸਾਨ ਕਰ ਗਏ ਨੇ।
ਬਾਬਾ ਜੀ ਤੁਹਾਡਾ?
ਮੈਂ ਨਾ ਦਵਿੰਦਰ ਸਿੰਘ।
ਦਵਿੰਦਰ ਸਿੰਘ ਜੀ, ਕਿੱਥੇ ਦੇ ਰਹਿਣ ਵਾਲੇ ਜੀ, ਕਿੱਥੇ ਰਹਿਣ ਦੇ ਇਸ ਵੇਲੇ ਤੇ ਕੀ ਹੋਇਆ ਰਾਤੀ?
ਮੈਂ ਇੱਥੇ ਮਜੀਠੇ ਹੀ ਹੁੰਦਾ ਵਾਂ, ਖਾਸਾ ਪੱਤੀ ਆਪਣਾ ਘਰ, ਤੇ ਇੱਥੇ ਸਿਕਿਉਰਿਟੀ ਗਾਰਡ ਦੇ 2 ਸਾਲ ਹੋ ਗਏ ਮੈਨੂੰ ਡਿਊਟੀ ਕਰਦਾ।
ਕਿੱਥੇ?
ਇਹਨਾਂ ਦੇ ਕੋਲ, ਕਵਲ ਭਾਜੀ ਦੇ ਕੋਲ ਹੀ ਇੱਥੇ ਜਿੱਥੇ ਆ ਹੋਇਆ ਹਾਦਸਾ।
ਕੀ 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 ਕੰਮ ਕਰਦੇ ਆ?
ਸਿਕਿਉਰਿਟੀ ਦਾ ਹੀ ਆ ਮੇਰਾ ਧਿਆਨ ਰੱਖਣ ਦਾ।
ਨਹੀਂ, ਇਹ ਕੀ ਕੰਮ ਕਰਦੇ ਆ?
ਇਹਨਾਂ ਦਾ ਡੀਲਰੀ ਦਾ, ਇੱਦਾਂ ਪੁਰਾਣੀਆਂ ਗੱਡੀਆਂ ਇੱਦਾਂ ਲੈਣੀਆਂ ਵੇਚਣੀਆਂ।
ਹਾਂ, ਫਿਰ ਕੀ ਹੋਇਆ?
ਤੇ ਉਹ ਮਤਲਬ ਕਿ ਮੈਨੂੰ ਤਾਂ ਜ਼ਿਆਦਾ ਗੱਲ ਦਾ ਤਾਂ ਪਤਾ ਨਹੀਂ, ਮੈਂ ਰਾਤੀ ਇੱਥੇ ਬੈਠਾ ਹਾਂ ਅੰਦਰ ਤੇ ਇੱਧਰੋਂ ਬੰਦਾ ਇੱਕ ਆਇਆ ਵਾ ਆਹ ਸੜਕ ਦੇ ਉੱਤੇ, ਉਹਨੇ ਮੇਰੇ ਵੱਲ ਇੱਦਾਂ ਵੇਖਿਆ ਬੜੇ ਗੌਰ ਨਾਲ ਤੇ ਕਿਰਪਾਨ ਉਹਨੇ ਫੜੀ ਸੀ ਹੱਥ 'ਚ ਨੰਗੀ। ਤੇ ਮੈਂ ਉਹਨੂੰ ਵੇਖ ਕੇ ਉੱਥੋਂ ਤੇ ਉੱਠ ਕੇ ਇੱਧਰ ਨੂੰ ਆਇਆ ਅੱਗੇ ਨੂੰ ਥੋੜ੍ਹਾ ਜਿਹਾ, ਮੈਂ ਕਿਹਾ ਵੇਖਾਂ ਕਿਹੜਾ ਬੰਦਾ। ਉਹ ਫੇਰ ਐਂ ਨੂੰ ਚਲਾ ਗਿਆ ਟਰੱਕ ਵਾਲੇ ਪਾਸੇ। ਉੱਧਰੋਂ ਫਿਰ ਉਹਨੇ ਇੱਦਾਂ ਇਸ਼ਾਰਾ ਮਾਰਿਆ, 7-8 ਜਣੇ ਮਰ ਕੇ ਘੱਟੋ ਘੱਟ 8 ਜਣੇ ਹੈਗੇ ਸੀ।
ਅੱਛਾ,
ਉਹ ਆਏ ਆ ਮੇਰੇ, ਉਹਨਾਂ ਇੱਦਾਂ ਰੋੜਾ ਮਾਰਿਆ ਇੱਧਰ ਨੂੰ, ਉਹ ਇੱਟ ਸੁੱਟੀ, ਇੱਦਾਂ ਰੋੜਾ ਮਾਰਿਆ। ਮੈਂ ਭੱਜ ਕੇ ਉਹ ਗੇਟ ਦੇ ਅੰਦਰ ਵੜ ਗਿਆ, ਗੇਟ ਇੱਦਾਂ ਢੋਹ ਲਿਆ ਵੀ ਸ਼ਾਇਦ ਮੈਨੂੰ ਇਹ ਵੀ ਮੇਰੇ ਵੱਲ ਆਉਣਗੇ, ਬਚਾਅ ਦੇ ਮਾਰੇ।
ਬਚਾ ਦੇ ਮਾਰੇ।
ਤੇ ਉਹ ਰੌਲਾ ਪਾਉਣ ਡਿਆ ਬੰਦਾ ਇੱਕ, ਕਹਿੰਦਾ ਗੋਲੀ ਮਾਰ ਦੇ। ਉਹ ਉਹਨਾਂ ਕੀਤਾ ਵੀ ਆ ਮੇਰੇ ਵੱਲ ਨੂੰ ਸਿੱਧਾ ਜਦੋਂ ਇੱਥੇ ਆ ਗਏ ਆ।
ਗੋਲੀ ਚੱਲੀ ਨਹੀਂ?
ਤੇ ਗੋਲੀ ਬਾਅਦ ਵਿੱਚ ਫਿਰ ਮੈਨੂੰ ਪਤਾ ਨਹੀਂ, ਮੈਂ ਗੇਟ ਦੇ ਅੰਦਰ ਵੜ ਗਿਆ। ਬਾਕੀ ਉਹ ਬੰਦਾ ਕਹਿਣ ਡਿਆ ਸੀ ਵੀ ਗੋਲੀ ਮਾਰ ਗੋਲੀ, ਹਾਂ ਕਹਿੰਦਾ ਵੀ ਗੋਲੀ ਮਾਰ ਦੇ, ਗੋਲੀ ਮਾਰ ਦੇ।
ਆਵਾਜ਼ ਆਈ ਗੋਲੀ ਦੀ?
ਮੈਂ ਦਵਾ ਦਵਾ ਅੰਦਰ ਵੜ ਕੇ ਗੇਟ ਬੰਦ ਕਰ ਲਿਆ ਤੇ ਉਹ ਉਹਨਾਂ ਨੇ ਫਿਰ ਆ ਇਹਦੇ ਉੱਤੇ ਮਾਰਿਆ ਇੱਧਰ ਤੇ ਉੱਧਰ ਅੱਗ ਲਾ ਕੇ ਤੇ ਬਸ ਉਹ 5-7 ਮਿੰਟਾਂ ਦੇ ਵਿੱਚ ਬੁਲਟ ਸਟਾਰਟ ਦੀ ਜਦੋਂ ਮੈਨੂੰ ਆਵਾਜ਼ ਆਈ ਆ, ਮੈਂ ਕਿਹਾ ਵੀ ਚਲੇ ਗਏ। ਮੈਂ ਦਵਾ ਦਵਾ ਅੰਦਰੋਂ ਨਿਕਲਿਆ, ਫਿਰ ਮੈਂ ਇਹਦੀ ਅੱਗ ਬੁਝਾਈ ਫਟਾਫਟ, ਮੋਟਰ ਚਾਲੂ ਕੀਤੀ ਤੇ ਪਾਣੀ ਮਾਰਿਆ, ਅੱਗ ਬੁਝਾਈ ਮੈਂ ਫਟਾਫਟ। ਤੇ 8 ਕੁ ਜਣੇ ਹੈਗੇ ਸੀ।
ਕਿੰਨੇ ਕੁ ਲੋਕ ਸੀ? ਕਿਸ ਤਰ੍ਹਾਂ ਦੇ ਸੀ?
ਉਹ ਮੇਰਾ ਮਰ ਕੇ ਆਇਆ ਨਹੀਂ, ਉਹਨਾਂ ਦਾ ਇੱਕ ਮੁੰਡੇ ਦਾ ਚਿਹਰਾ ਨੰਗਾ ਸੀਗਾ, ਉਹਦੀ ਮੈਨੂੰ ਪਛਾਣ ਆ, ਬਾਕੀ ਮੂੰਹ ਵਲੇਟੇ ਸੀ ਉਹਨਾਂ ਨੇ, ਬਸ ਇੱਦਾਂ ਅੱਖਾਂ ਹੀ ਦਿਖਦੀਆਂ।
ਕੋਈ ਗੋਲੀ ਗਾਲੀ ਚੱਲਣ ਦੀ ਆਵਾਜ਼ ਆਈ ਤੁਹਾਨੂੰ?
ਮੈਂ ਅੰਦਰ ਵੜ ਗਿਆ, ਮੈਂ ਤੁਹਾਨੂੰ ਕਹਾਂ ਮੈਨੂੰ ਨਹੀਂ ਲੱਗਾ ਪਤਾ, ਬਸ ਆਹ ਆਵਾਜ਼ ਆਉਣ ਡਈ ਸੀ ਜਿਹੜਾ ਠਾਹ ਠਾਹ ਮਾਰਨ ਡਏ ਸੀ ਗੱਡੀਆਂ ਦੇ ਉੱਤੇ।
ਤੇ ਹੋਰ ਕੋਈ ਬੋਲਣ ਦੇ ਸੀ ਕੁਛ?
ਆਹੋ, ਰੌਲਾ ਪਾਉਣ ਡਏ ਸੀ ਉਹ, ਇੱਦਾਂ ਕੈਮਰਿਆਂ 'ਚ ਆਇਆ ਰਿਕਾਰਡਿੰਗ, ਵੱਧ ਘੱਟ ਕਰਨ ਡਏ ਸੀ ਗੱਲਾਂ, ਗਾਲਾਂ ਗੁਲਾਂ ਕੱਢਣ ਡਏ ਸੀ ਭਾਜੀ ਨੂੰ।
ਕੀ ਕੀ ਜੀ ਆ ਜਿਹੜਾ ਸਰ ਇੱਥੇ ਇੱਕ ਸੋਹੀਆਂ ਰੋਡ ਦੇ ਉੱਤੇ ਇੱਕ ਰਾਤ ਮਾਮਲਾ ਹੋਇਆ, ਕੀ ਮਾਮਲਾ ਸੀ?
ਜੀ ਜੀ, ਇਹ ਨਾ ਕਵਲ ਆ ਮੁੰਡਾ, ਇੱਥੇ ਆਪਣਾ ਦਾਦੂਪੁਰ ਦਾ ਰਹਿਣ ਵਾਲਾ ਵਾ, ਹਾਲ ਵਾਸੀ ਇੱਥੇ ਰਣਜੀਤ ਐਵਨਿਊ ਰਹਿੰਦੇ ਨੇ। ਇਹਨਾਂ ਦੇ ਇੱਥੇ ਆਪਣਾ ਕੰਸਟਰਕਸ਼ਨ ਦਾ ਕੰਮ ਹੀ, ਕੋਈ ਰੈਸਟੋਰੈਂਟ ਵਗੈਰਾ ਬਣਾ ਰਹੇ ਸੀ ਇਹ। ਇਹਨਾਂ ਨੇ ਕੋਈ ਪੰਜ ਛੇ ਅਣਪਛਾਤੇ ਮੁੰਡੇ ਆਏ ਨੇ, ਉਹਨਾਂ ਨੇ ਪਥਰਾਵ ਕੀਤਾ ਅਤੇ ਨਾਲੇ ਇਹਨਾਂ ਦੀ ਇੱਥੇ ਗੱਡੀ ਲੱਗੀ, ਉਹਨੂੰ ਅੱਗ ਲਗਾਈ ਹੈ, ਜਿਸ ਸੰਬੰਧੀ ਇਹਨਾਂ ਦੇ ਬਿਆਨ ਲਿਖ ਕੇ ਅਤੇ ਪਰਚਾ ਦਰਜ ਰਜਿਸਟਰ ਕਰਕੇ ਅਤੇ ਅਗਲੇਰੀ ਕਾਰਵਾਈ ਕਰ ਰਹੇ ਹਾਂ।
ਕੀ ਮਾਮਲਾ ਕੀ ਸੀ ਜੀ? ਕੋਈ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ ਮਾਮਲਾ?
ਹੁਣ ਉਹ ਤੇ ਜਦੋਂ ਮੁੰਡੇ ਫੜਾਂਗੇ ਤਾਂ ਉਹ ਪਤਾ ਲੱਗੂਗਾ ਕਿ ਉਹਨਾਂ ਦਾ ਕੀ ਕਾਰਨ ਆ।
ਕੋਈ ਕਹਿੰਦੇ ਕੋਈ ਫਿਰੌਤੀ ਫਰੂਤੀ ਦਾ ਵੀ ਚੱਕਰ ਸੀ ਕੋਈ?
ਫਿਰੌਤੀ ਵਾਲੀ ਕਾਲ ਇਹਨਾਂ ਨੂੰ ਪਹਿਲਾਂ ਆਈ ਸੀ, ਉਹ ਉਹਨਾਂ ਨੇ ਪਹਿਲਾਂ ਦਰਖਾਸਤ ਰਣਜੀਤ ਐਵਨਿਊ ਰਹਿੰਦੇ ਸੀ, ਉੱਥੇ ਸ਼ਾਇਦ ਦਿੱਤੀ ਸੀ। ਉਹ ਵੀ ਇੱਕ ਵਾਰੀ ਵੇਖ ਕੇ ਅਤੇ ਪਰਚਾ ਦੇ ਕੇ ਫਿਰ ਵੇਖ ਲੈਂਦੇ ਹਾਂ ਅੱਗੇ ਜਿਹੜੇ ਬੰਦੇ ਆਉਣਗੇ।
ਤੇ।
ਸਰ ਆਏ ਤੇ ਕਿੰਨੇ?